ਐਨਕ ਲਾ ਕੇ ਗੱਲ ਸੁਣੋਂਗੇ ਕਿ ਲਾ ਦੇ ਇਹਨੂੰ ਨਹੀਂ ਕਿਉਂਕਿ ਤੁਸੀਂ ਛੁਣਦੇ ਨਹੀਂ ਜਿਨੇ ਐਨਕ ਲਾ ਪਾਈਆਂ ਉਹਦੀਆਂ ਤੁਸੀਂ ਧਿਆਨ ਨਾਲ ਸੁਣਦੇ ਨਹੀਂ ਜਿਨੇ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਹੋ ਇਹ ਰਾਜ ਤਾਂ ਭਗਵੰਤ ਮਾਨ ਨਹੀਂ ਦੱਸ ਸਕਦਾ ਜੀ ਅੱਜ ਮੀਠਾ ਸਾਹਿਬ ਕਾਫੀ ਸਮਾਂ ਲੱਗ ਗਿਆ ਜੀ ਜਿਸ ਤੋਂ ਅੱਜ ਜੁੱਗਤ ਦਿਨ ਸੀਗਾ ਮੈਨੂੰ ਬੜੀ ਖੁਸ਼ੀ ਹੈ ਜੀ ਸਮਾਂ ਲੱਗਿਆ ਮੈਂ ਤਾਂ ਕਹਾ ਭਾਈ ਰਾਤ ਵੀ ਰੱਖੋ ਰੱਖਦੇ ਨਹੀਂ ਮੈਨੂੰ ਪਤਾ ਨਹੀਂ ਕਿਉਂ ਦੇਖੋ ਗੱਲ ਬੜੀ ਸਿੰਪਲ ਹੈ ਆਨਰੇਬਲ ਸੁਪਰੀਮ ਕੋਰਟ ਚ ਬਾਰਡਰ ਸਾਈਡ ਤੇ ਖੜਿਆ ਕਰੋ ਕਿ ਪੰਜਾਬ ਸਰਕਾਰ ਨੂੰ 2022 ਜਦੋਂ ਦੀ ਮੈਨੂੰ ਜਮਾਨਤ ਮਿਲੀ ਹੈ ਮੇਰੀ ਬੇਲ ਕੈਨਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ ਪੈਨਸ਼ਨ ਨਹੀਂ ਮਿਲ ਰਹੀ ਸ਼ਗਨ ਨਹੀਂ ਮਿਲ ਰਿਹਾ ਮਗਰ ਕਰੋੜਾ ਰੁਪਈਆ ਇੱਕ ਤਰੀਕ ਤੇ 25 25 50 50 ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ ਹੁਣ 3 ਸਾਲ ਬੀਤ ਗਏ ਆ ਜੀ ਔਰ 4 ਸਾਲ ਐਫ ਆਈ ਆਰ ਦਰਜ ਹੋਏ ਨੂੰ ਹੋ ਗਏ ਅਸੀਂ ਐਦਕੀ ਮੇਰੇ ਵਕੀਲ ਸਹਿਬਾਨ ਪ੍ਰੈਜ਼ੈਂਟ ਵੀ ਨੇ ਅਸੀਂ ਆਪ ਕਿਆਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ ਇਨਕੁਆਇਰੀ ਖਤਮ ਹੋਣੀ ਚਾਹੀਦੀ ਵੀ ਆਰ ਰੈਡੀ ਟੂ ਜੇਨ ਨੂੰ ਲੱਗਦਾ ਕਿ ਕੋਈ ਸਵਾਲਾਂ ਦੇ ਜਵਾਬ ਰਹਿ ਗਏ ਆ ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ ਸੋ ਆ ਤੀਜੀ ਸੁਪਰੀਮ ਕੋਰਟ ਆਨਰਬਲ ਸੁਪਰੀਮ ਕੋਰਟ ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੀ ਅਸੀਂ ਜ਼ਰੂਰ ਜਾਵਾਂਗੇ ਔਰ ਆਨਰਬਲ ਸੁਪਰੀਮ ਕੋਰਟ ਨੇ ਉਹਦੇ ਚ ਡਾਇਰੈਕਸ਼ਨਸ ਦਿੱਤੀਆਂ ਕਿਉਂਕਿ ਸਾਡੇ ਵਕੀਲ ਨੇ ਇਹ ਪ੍ਰਸਤਾਵ ਰੱਖਿਆ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 17 ਤਰੀਕ ਨੂੰ ਜਾਓ ਔਰ ਬੋਲਦੇ ਆ ਇਹ ਗੱਲ ਕੀਤੀ ਸੀ ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਇਹਦੇ ਲਈ 2 ਘੰਟੇ ਤੋਂ ਬਾਅਦ ਸਮੇਂ ਦੀ ਲੋਡ ਹੈ ਨਹੀਂ ਨਗਰ ਫੇਰ ਵੀ ਅਸੀਂ 17 ਤਰੀਕ 11 ਵਜੇ ਇਹ ਉੱਥੇ ਪਹੁੰਚਾਂਗੇ ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ ਤੁਸੀਂ ਕੱਲ ਵੀ ਵੇਖਿਆ ਮੈਂ 8 ਘੰਟੇ ਰਿਹਾ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ ਮੈਂ ਹੋਰ ਲਾ ਲੈਣਾ ਘੰਟਾ ਦੋ ਬਸ਼ੱਕ ਰਾਤ ਤੁਹਾਡੇ ਨਾਲ ਕੱਟਣੀ ਉਹ ਵੀ ਕੱਟ ਲਾਂਗੇ ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਲੈ ਕਿ ਆਹ ਸਵਾਲ ਪੁੱਛਣਾ ਹੈ ਮੈਂ ਉਦੋਂ ਘੇਰ ਲਾ ਲਿਆ ਕਰਾਂਗੇ ਕੱਦੀ ਛੁੱਟੀ ਫੇਰ ਸੌਂ ਜਾਇਆ ਕਰਾਂਗੇ ਮੈਂ ਕਿਰ ਚਲੋ ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ ਇਹਨਾਂ ਨੇ ਮੈਨੂੰ ਫੇਰ ਸੱਦ ਲਿਆ ਅੱਜ ਮੈਂ ਫੇਰ ਆ ਗਿਆ ਔਰ ਅੱਜ ਵੀ ਤੁਸੀਂ ਵੇਖੋ 11 ਵਜੇ ਤੋਂ ਮੈਂ ਆਇਆ ਹੁਣ 6:30 ਹੋ ਗਏ ਜਦ ਮੈਂ ਬਾਹਰ ਆਇਆ ਜੋ ਮੈਂ ਚਾਹੂੰਗਾ ਹੁਣ ਆਨਰਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹਨੂੰ ਸਿਟ ਸਰਕਾਰ ਵੀ ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ ਮਗਰ ਸਿਟ ਉਹਦੀ ਇਨਬੈਨ ਪਾਲਣਾ ਕਰੇ ਉਹਨਨ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ ਚਲਾਨ ਪੇਸ਼ ਕਰਨ ਜੇ ਉਹਨਾਂ ਨੇ ਕਲੋਜ਼ਰ ਰਿਪੋਰਟ ਦੇਣੀ ਆ ਉਹ ਦਿਨ ਜੋ ਕਰਨਾ ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚੈਰੀ 'ਚੋਂ ਔਰ ਜਿਹੜੀ ਨਿਆਇਪਾਲਿਕਾ ਉਹਨੇ ਮੈਨੂੰ ਦਿੱਤਾ ਕਿਉਂਕਿ ਜਦੋਂ ਔਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ ਤਾਂ ਇਹ ਜੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ ਨਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ ਜੈਡ ਦੀ ਐਵੀਡੈਂਸ ਅਗੇਂਸਟ ਮਾਜੀਟੀਆ ਇਜ਼ ਫਰੇਲ not credible and he is not guilty of ਜਿਹੜੇ ਮੇਰੇ ਤੇ ਆਪ ਰੋਪ ਲਾਏ ਸਨ ਸੋ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਮੈਂ ਰੱਬ 'ਚ ਵਿਸ਼ਵਾਸ ਰੱਖਦਾ ਸਵੇਰੇ ਵੀ ਮੈਂ ਗੁਰੂ ਦੇ ਚਰਨ ਪਰਛਕੇ ਤੁਹਾਡੇ ਚਰਨਾਚ ਇੱਥੇ ਹਾਜ਼ਰ ਹੋਇਆ ਸਾਂ ਗੁਰੂ ਤੇਗ ਬਹਾਦਰ ਛਿਮਰੀਏ ਘਰ ਨੌਂ ਨੇ ਦਾਵੇ ਤਾਏ ਸਭ ਥਾਈ ਹੋਏ ਸਾਏ ਗੁਰੂ ਸਾਹਿਬ ਸਦਾ ਹੀ ਅੰਗ ਸੰਗ ਸਹਾਇ ਨੇ ਔਰ ਜਿੱਤ ਸਚਾਈ ਦੀ ਹੋਊਗੀ ਮੇਰਾ ਇਹ ਅਟੁੱਟ ਵਿਸ਼ਵਾਸ ਹੈ ਠੀਕ ਹੈ ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ ਮਗਰ ਜਦ ਲੜਾਈ ਲੜਨੀ ਹੁੰਦੀ ਆ ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਹੈ ਕੰਪਰੋਮਾਈਜ਼ ਹੋ ਜਾਂਦੇ ਆ ਚੰਨੀ ਵਰਗੇ ਫਿਰ ਕੁਝ ਨਹੀਂ ਬੋਲਿਆ ਜਾਂਦਾ ਮਗਰ ਜੇ ਤੁਸੀਂ ਖੁੱਲ ਕੇ ਲੜੋਗੇ ਪਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਉਹ ਗੱਲ ਨਾ ਮੇਰੀ ਐਨਕਪਾਈ ਚੰਗੀ ਲੱਗਣੀ ਆ ਨਾ ਮੇਰੀ ਗੱਲ ਕੀਤੀਆਂ ਚੰਗੀ ਲੱਗਣੀ ਮੇਜਿਸਟਰ ਸਾਹਿਬ ਅੱਜ ਪੰਜ ਮੈਂਬਰੀ ਕਮੇਟੀ ਨੇ ਇੱਕ ਜੜੀਆ ਸ਼ੁਰੂਆਤ ਕੀਤੀ ਹੈ ਜੀ ਕਿਸ ਤਰੀਕੇ ਨਾਲ ਤੁਸੀਂ ਉਸ ਨੂੰ ਦੇਖ ਰਹੇ ਹੋ ਦੇਖੋ ਮੈਂ ਆਈ ਐਮ ਵੈਰੀ ਕਲੀਅਰ ਜੀ ਅਕਾਲ ਤਖਤ ਸਾਹਿਬ ਦੀ ਆਰਤੀ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੋਚਾ ਦਰ ਹੈ ਸ਼੍ਰੀ ਅਕਾਲ ਤੱਕ ਸਾਬ ਤੋਂ 7 ਮੈਂਬਰੀ ਕਮੇਟੀ ਤਾਂ ਬਣੀ ਸੀ ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ ਫਿਰ ਬਡੂਂਗਰ ਸਾਹਿਬ ਸਨ ਕਿਉਂਕਿ ਉਹ ਸੀਨੀਅਰ ਮੋਸਟ ਸੈਕੰਡ ਸੀਨੀਅਰ ਮੋਸਟ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ ਇਚਲੀ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੁੜ ਰਹੇ ਸੀ ਦੇਖੋ ਇਸ ਥੀਪੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ ਉਹਦੇ ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ ਇਕੱਠੇ ਹੋਈਏ ਕਿਉਂਕਿ ਅਕਾਲ ਤਖ਼ਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪ ਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ ਮਗਰ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ ਇਹ ਰਕੜਾ ਸਾਹਿਬ ਜਾਣਦੀ ਹੈ ਉਹ ਵੱਡੀ ਤਾਕਤ ਕਿਹੜੀ ਹੈ ਉਹਨਾਂ ਦਾ ਤਾਂ ਬੜਾ ਪਿਆਰ ਹੈ ਉਹ ਆਪ ਦੱਸਣ ਮੈਂ ਕਿਉਂ ਦੱਸਾਂ ਉਹ ਆਪ ਦੇ ਮੂੰਹੋਂ ਦੱਸਣ ਮਕਾਰਬੰਦ ਤੋਂ ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫੌਜੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਿਮੇਟੋ ਮਤਲਬ ਕਿ ਮਾਲ ਸਾਹਿਬ ਆਪ ਦਾ ਵੀ ਸਾਰੇ ਕਾਲੀਦਲ ਉਹ ਵੀ ਉਹ ਵੀ ਸਿਮੇਟਣ ਅੰਮ੍ਰਿਤਪਾਲ ਹੋਰੇ ਵੀ ਸਿਮੇਟਣ ਇਹ ਦਾਗੀ ਤੇ ਬਾਗੀ ਵੀ ਸਿਮੇਟਣ ਸਾਰੇ ਇਕੱਠੇ ਰਲ ਮਿਲ ਕੇ ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ ਡੋਨਟ ਬਿਕਮ ਪੌਨਸ ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ ਪੰਥ ਨੂੰ ਕਮਜ਼ੋਰ ਨਾ ਕਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ ਪਹਿਲਾਂ ਵੀ ਜੇ ਗਲਤੀਆਂ ਹੋਈਆਂ ਉਦੋਂ ਵੀ ਤੁਸੀਂ ਨਾਲ ਹੀ ਸੋ ਮਤਲਬ ਇਹ ਚਾਹੇ ਬੀਬੀ ਜ਼ਗੀਰ ਕੌਰ ਜੀ ਨੇ ਰਖੜਾ ਸਾਹਿਬ ਨੇ ਚੰਦੂ ਮਾਜਰਾ ਸਾਹਿਬ ਨੇ ਜਿੰਨੇ ਵੀ ਸਾਹਿਬ ਨੇ ਈਾਲੀ ਸਾਹਿਬ ਨੇ ਸਾਰੇ ਸਾਹਿਬ ਨਾਲ ਹੀ ਸਾਨੂੰ ਮਹਿਦਪ uri ਸਾਹਿਬ ਤੋਂ ਬਹੁਤ ਵੱਡੇ ਉਹਦੇ ਤੇ ਸਨ ਜੇ ਕੋਈ ਪੀਪੀਐਸਸੀ ਦਾ ਚੇਅਰਮੈਨ ਹੁੰਦਾ ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ 10 ਸਾਲੇ ਰਿਹਾ ਹੈ ਚੇਅਰਮੈਨ ਸੋ ਅਸੀਂ ਸਾਰੇ ਇਕੱਠੇ ਸਾਂ ਐਂਡ ਆਈ ਥਿੰਕ ਪੰਥ ਵੀ ਇਹ ਚਾਹੁੰਦਾ ਲੋਕ ਵੀ ਚਾਹੁੰਦੇ ਆ ਕਿ देयर ਸ਼ੁੱਡ ਬੀ ਯੂਨਿਟੀ ਸੋ ਉਸ ਯੂਨਿਟੀ ਨੂੰ ਮੁੱਖ ਰੱਖਦੇ ਆ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ ਮੈਨੂੰ ਨਹੀਂ ਪਤਾ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆਗੇ ਚਲੋ ਜੇ ਉਹ ਆਗੇ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ ਇਕੱਠੇ ਹੋ ਕੇ ਜੋ ਵਰਕਰ ਚ ਆਉਂਦਾ ਕਿ ਇਕੱਠੇ ਹੋ ਕੇ ਕੰਮ ਕਰੋ ਇਹ ਮੇਰੀ ਅਪੀਲ ਹੈ ਬੇਨਤੀ ਹੈ ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ ਮੈਂ ਤਾਂ ਕੀ ਕਹਾਂ ਕਿ ਜਿੰਨੇ ਪੈ ਲੀਟਰ ਹੋਣੇ ਕਿਉਂ ਆਪੋ ਤਾਂ ਆਪ ਹੀ ਜੋ ਪੈ ਨਹੀਂ ਜਦੋਂ ਤੂੰ ਸਜ਼ਾਾਂ ਮਾਂ ਵੀ ਭੁਗਤਿਆਂਗੇ ਆ ਪਰ ਫਿਰ ਵੀ ਜਿਹੜਾ ਹੁਣ ਆਹ ਯਾਰ ਕਈ ਵਾਰੀ ਨਾ ਉਹ ਗੀਤ ਸੁਣਿਆ ਨਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਤੇ ਤੇਰਾ ਯਾਰ ਬੋਲਦਾ ਫਿਰ ਇੱਥੇ ਕਿਹੜਾ ਯਾਰ ਉਹ ਤਾਂ ਮੈਨੂੰ ਕੀ ਪਤਾ ਪਊ ਤੂੰ ਮੈਨੂੰ ਸਵਾਲ ਕੀਤਾ ਮੈਂ ਤੈਨੂੰ ਦੱਸਦਾ ਹੁਣ ਪਤਾ ਨਹੀਂ ਕਿਹਦੇ ਚ ਕੌਣ ਬੋਲਦਾ ਤੇ ਤੁਸੀਂ ਪਤਾ ਕਰੋ ਨਾ ਤੁਸੀਂ ਖੋਜੀ ਬੰਦੇ ਹੋ ਨਵੀਂ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਉਹਨਾਂ ਨੇ ਵੀ ਜੁਆਇਨ ਕੀਤਾ ਜੀ ajo ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਸਾਹਿਬ ਜਰ ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਨੇ ਮੈਨੂੰ ਮੇਰੀ ਆਪ ਦੀ ਐਡੀ ਔਕਾਤ ਨਹੀਂ ਹੈਗੀ ਨੀ ਦੇਖੋ ਮੈਂ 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 ਤਾਂ ਪਹਿਲੇ ਦਿਨ ਮੈਂ ਆਪਣੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ ਜਿਸ ਇਸ ਇਹ ਦੇਖੋ ਤੁਸੀਂ ਮੈਨੂੰ ਦੱਸੋ ਇਹ ਇਹ ਤਾਂ ਮਤਲਬ ਜਿਵੇਂ ਜਿਨੇ ਜਿਨੇ ਜਿਵੇਂ ਤੋੜ ਮੜੋੜ ਕੇ ਸਮਝਣਾ ਉਹ ਵਾਲੀ ਗੱਲ ਹੈ ਮੈਂਬਰੀ ਤਾਂ ਅਸੀਂ 7 ਕ ਮੈਂਬਰੀ 5 ਮੈਂਬਰੀ ਤਾਂ ਕਦੇ ਬਣੀ ਨਹੀਂ ਫਿਰ 7 ਮੈਂਬਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ ਚੇਅਰਮੈਨ ਇਜ਼ 올 ਐਂਡ 올 ਫਿਰ ਗੱਲ ਤਾਂ ਅਸੀਂ ਚੁੱਲੇ ਸਮੇਟਣ ਦੀ ਇਥੇ ਤਾਂ ਨਵੇਂ ਚੁੱਲੇ ਬਾਲ ਲੈ ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜੀਨੇ ਜੇਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ ਚਾਹੇ ਸਾਡੇ ਆ ਚਾਹੇ ਅਸੀਂ ਆ ਚਾਹੇ ਬਗਾਲਨੇ ਆ ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ ਇਸ ਲਈ ਇਕੱਠੇ ਹੋ ਭਾਈ ਐਸਾ ਹੀ ਨਹੀਂ ਸੰਤੁਸ਼ਟ ਹੋ ਤੁਹਾਡੇ ਜਵਾਬਾਂ ਤੋਂ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰੇ ਨੂੰ ਤੁਸੀਂ ਇਹ ਪੁੱਛੋ ਭਗਵਾਨ ਸੰਤੁਸ਼ਟ ਹੈ ਕਿ ਨਹੀਂ ਮੈਂ ਤਾਂ ਐਨਕਾ ਪਾ ਕੇ ਆਇਆ ਸੀ ਐਨਕਾ ਪਾ ਕੇ ਬਾਹਰ ਨਿਕਲਿਆ ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਧਾਪਣ ਡਿਆ ਕਿਉਂ ਉਹਨਾਂ ਦਾ ਕੀ ਕਹਿ ਸਕਦੇ ਭਾਈ ਸੰਤੋਸ਼ਟ ਹੋਣਾ ਨਹੀਂ ਹੋਣਾ ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਨੇ ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਆ ਮੇਰਾ ਵੀ ਜੀਚ ਕੋਈ ਸੱਚਾਈ ਹੁੰਦੀ ਨਾ ਤਿੰਨੇ ਸਾਲ ਨਾਲ ਲੱਗਦੇ ਔਰ ਮੈਂ ਅੱਜ ਵੀ ਅਪੀਲ ਕਰਦਾ ਜੋੜਦਾ ਹੱਥ ਜੋੜ ਕੇ ਕੀ ਭਾਈ ਹੁਣ ਕਰ ਦਿਓ ਹੁਣ ਨਵੇੜਾ ਕਰ ਦਿਓ 4 ਸਾਲ ਤੋਂ ਕਿੰਨਾ ਚਿਰ ਮਤਲਬ ਗਿਨੀਜ਼ ਬੁੱਕ ਦਾ ਵਾਰਡ ਰਿਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਇਹ ਨਾ ਹੋਵੇ ਮੈਂ ਹੀ ਕਿਥੇ ਮਰ ਮੁੱਕ ਜਾਵਾਂ ਮੇਰੇ ਜੂੰਦੇ ਜੀ ਤਾਂ ਕੰਮ ਨਿਵੇੜ ਦਿਓ ਜਿਹੜਾ ਨਵੇੜਨਾ ਤੱਕ ਪੰਜਾਬ ਚ ਸਰਕਾਰ ਰਹਿ ਗਈ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਣੀ ਕਿ ਲੱਗਦਾ ਕਿ 27 ਚ ਵੀ ਦੁਬਾਰਾ ਰਿਪੀਟ ਕਰਨਗੇ ਫਿਰ ਵੀ ਤਾਂ ਹੋ ਸਕਦਾ ਕੌਣ ਇਹਦਾ ਤਾਂ ਲਿਵਰ ਪੈ ਜਾਣਾ ਦੂ ਕਾ ਨਸ਼ਾ ਹੀ ਇਹ ਕੱਢ ਦਵੇ 25 ਭਗਵੰਤ ਮਾਨ ਦੇਖੋ ਕੇਜਰੀਵਾਲ ਬੜਾ ਸਿਆਣਾ ਉਨੇ ਕਿਹਾਹੀਂ ਨਹੀਂ ਲਾਉਣਾ ਇਹਨੂੰ ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ ਇੰਜਨ ਤਾਂ ਦੋ ਵਾਰੀ ਸੀਜ ਹੋਣ ਤੋਂ ਮਹਾ ਫੋਟਸ ਵਾਲਿਆਂ ਨੇ ਬਚਾਇਆ ਦੇਖੋ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ ਹੁੰਦਾ ਇਹਦਾ ਜੇ ਸੀਜ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ ਇਸ ਲਈ ਇਹ ਕੱਲ ਰਾਤ ਵੱਧ ਪੀਲੂ ਫੇਰ ਖਬਰ ਆਉ ਜੂ ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ ਚਵਾਲ ਡੈਮ ਇਹ ਖਬਰ ਕੱਲ ਆਈ ਪਰਸੋ ਆਈ ਇਸ ਲਈ ਮੇਰੇ ਵੀਰੋ ਤੁਸੀਂ ਬਾਲਾ ਥੋੜਾ ਬੜਾ ਮੈਂ ਧੰਵਾਦ ਆ ਬਾਕੀਆਂ ਦਾ ਬੜਾ ਧੰਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ ਮੈਨੂੰ ਅੰਦਰ ਤੇ ਤੁਸੀਂ ਬਾਹਰ ਕਿ ਹੁਣ ਆਇਆ ਮਜੀਠੀਆ ਹੁਣ ਆਇਆ ਮਜੀਠੀਆ ਥੋੜੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਮੈਨੂੰ ਬਾਹਰ ਆਉਣ ਲਈ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ ਵਿਰੋਧੀ ਤਿਰ ਨੂੰ ਕਿਵੇਂ ਦੇਖਦੇ ਹੋ ਜੇ ਐਟ ਐਟੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹਲਚਲ ਨਹੀਂ ਹੋ ਰਹੀ ਕਿਸੇ ਵਿਰੋਧੀ ਤਿਰਤਾ ਚਿਤਰੋ ਚਿਤਰੀ ਹੋਈ ਆ ਕਿ ਕਿੰਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿੰਨੇ ਐਲਓਪੀ ਬਣਨਾ ਉਹ ਵਿਚਾਰੇ ਅੱਜ ਵੀ ਮਿਲਣਾ ਤਾਂ ਦਿੱਲੀ ਗਏ ਆ। ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ ਮੈਂ ਬੋਲੂੰਗਾ ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ ਕਹਿੰਦੀ ਆਪ ਦੀ ਗੱਲ ਕਰੇ। ਇਸ ਲਈ ਮੈਨੂੰ ਨਾ ਹੀ ਪੁੱਛ। ਤੂੰ ਆਪਜੀ ਖੋਜੀ ਕੰਮ ਕਰ ਲਈ ਉੱਥੇ ਏਜੰਡਾ ਸੈੱਟ ਕਰ ਰਹੇ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ। ਕਿਉਂਕਿ ਕਈ ਮਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾ ਪਾ ਕੇ ਆਉਂਦਾ ਕਿਉਂ? ਪਤਾ ਨਹੀਂ ਕੀ ਬੱਚਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ ਹੈ ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ ਚਲੋ ਆਪੋਜੀਸ਼ਨ ਪਾਰਟੀ ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਨੇ ਕਈ ਬਾਹਰ ਆ ਗਏ ਜਿਸ ਤਰੀਕੇ ਨਾਲ ਪ੍ਰਦਰਾਂ ਪਿਆ ਜਾ ਰਿਹਾ ਹੈ ਨੇ ਅਸੀਂ ਹਟਾਂਗੇ ਉਸ ਵੀ ਕਿਸ ਤਰੀਕੇ ਚਲੋ ਅੱਗੇ ਤੇ ਚੰਗੀ ਗੱਲ ਹੈ ਜੀ ਮੈਂ ਮੈਂ ਕਿਉਂ ਕਹਾਂ ਜੀ ਐਨਐਸਏ ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ ਮੈਂ ਤਾਂ ਉਹਨਾਂ ਨੂੰ ਐਨਐਸਏ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਹੈ ਯੂਆਪਾ ਇਹ ਜਿਹੇ ਕਾਨੂੰਨ ਨਹੀਂ ਇਹ ਜੇ ਲੱਗਣੇ ਚਾਹੀਦੇ ਜੀ ਜੇ ਆ ਰਹੇ ਆ ਵਾਪਸ ਬਾਕੀ ਹਾਂ ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ ਮੈਂ ਅੱਜ ਵੀ ਨਹੀਂ ਸਹਿਮਤ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ ਜਿੱਥੇ ਲਾਹਣ ਵੀ ਪਈ ਹੋਵੇ ਸ਼ਰਾਬ ਵੀ ਪਈ ਹੋਵੇ ਮੁਰਗਾ ਵੀ ਵੱਡਿਆ ਹੋਵੇ ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਕਾਰ ਨਾ ਹੁੰਦਾ ਹੋਵੇ ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ ਮੈਂ ਤਾਂ ਇਹ ਨਹੀਂ ਬਾਣੀ ਦਾ ਸਤਕਾਰ ਨਹੀਂ ਸਮਝਦਾ ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ ਉਹਦਾ ਫਰਜ਼ ਬਾਣੀ ਦਾ ਵੱਧ ਸਤਕਾਰ ਕਰਨਾ ਸਾਡਾ ਸਭ ਦਾ ਬਣਦਾ ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਇੱਕਦਮ ਅੱਗੇ ਬਣਦਾ ਇਚਲੀ ਉਹਦੀ ਵੀ ਕਮੇਟੀ ਪਣੀ ਸੀ ਜੀ ਉਹਦਾ ਕੋਈ ਫੈਸਲਾ ਨਹੀਂ ਕੀਤਾ ਮਤਲਬ ਮੇਰਾ ਇਹ ਨਹੀਂ ਇਸ਼ੂ ਇਜ਼ ਨਾਟ ਅਮਰਿਤਪਾਲ ਉਹ ਤਾਂ ਬੜੀ ਛੋਟੀ ਜੀ ਗੱਲ ਹੈ ਜੀ ਕੱਲ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ ਪਰसों ਕੋਈ ਜਿੰਮੇ ਜ਼ਮੀਨਾਂ ਦੇ ਕਬਜ਼ੇ ਚ ਪਹਿਲਾਂ ਮੈਂ ਇਸ ਸਿਸਟਮ ਦੇ ਇਸ ਉਸ ਸੋਚ ਦੇ ਖਿਲਾਫ ਮੇਰੇ ਗੁਰੂ ਦੀ ਤਾਂ ਬਹੁਤ ਵੱਡੀ ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM RAJ ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜਾਏ ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ ਦੱਸੋ ਜੇ ਕੀ ਥਾਣਿਆਂ 'ਚ ਲਜਾਉਣ ਦਾ ਇਹ ਕੰਮ ਮੀਡੀਆ ਸੰਨੂ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਪੰਜਾਬੀ ਆਪਣੇ ਹਿਮਾਚਲ ਵੱਲੋਂ ਜਾ ਰਹੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ ਦੇਖੋ ਆ ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮ ਕਰਦਾ ਜੀ ਅ ਸੰਤ ਜੀ ਦੀ ਔਰ ਔਰ ਮੈਂ ਸਮਝ ਜਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਸਾਹਿਬ ਨੂੰ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਅ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਹੈ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਆਂ ਔਰ ਇਹ ਜਾਂ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ 'ਚ ਹੋ ਰਿਹਾ ਹੈ ਬੜਾ ਨਿੰਦਣਯੋਗ ਹੈ ਇਟਸ ਸੈਡ ਆਈ ਕੰਡੈਮ ਇਟ ਔਰ ਇਹ ਜਾਂ ਕੁਝ ਹਰਿਆਣੇ 'ਚ ਵੀ ਵੇਖਣ ਨੂੰ ਮਿਲਿਆ ਚੀਗਾ ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ ਭਾਈ ਜੇ ਨੂੰ ਅਕਾਲ ਤਖਸਾਲ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ ਉੱਥੇ ਖੱਟਰ ਸਾਹਿਬ ਹੋਣ ਹਿਮਾਚਲ ਦੀ ਸਰਕਾਰ ਹੋਵੇ ਕੋਈ ਹੋਵੇ ਉਹਨਾਂ ਦਾ ਸਤਕਾਰ ਉਹਨਾਂ ਨੂੰ ਦੇਣਾ ਪੈਣਾ ਨਹੀਂ ਤਾਂ ਪੰਜਾਬੀ ਉਸ ਗੱਲ ਦੀ ਆਵਾਜ਼ ਬੁਲੰਦ ਜ਼ਰੂਰ ਕਰੇ ਪੰਜਾਬੀ ਆਵਾਜ਼ ਚੱਕ ਲਈ ਜੀ ਮਤਲਬ ਭਿੰਡਰ ਸਾਹਿਬ ਦੀ ਹੁਣ ਫੋਟੋ ਲਾ ਰਹੇ ਜਿਹੜੇ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਨੇ ਉਹਨਾਂ ਤੇ ਹਾਂਜੀ ਗੱਡੀਆਂ ਲਾ ਰਹੇ ਨੇ ਸੰਤ ਭਿੰਡਰ ਜੀ ਦੀ ਜਿਹੜੀ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਸੰਤਾ ਦਾ ਨੌ ਤਾਂ ਮੇਰਾ ਵੀ ਠੀਕ ਤਰ੍ਹਾਂ ਲੈ ਭਿੰਡਰ ਵਾਲੇ ਹਾਂ ਕੀ ਭਿੰਡਰ ਵਾਲੇ ਥੈਂਕ ਯੂ